ਜ਼ਿਲ੍ਹਾ ਪੁਲਿਸ ਵੱਲੋਂ ਐਸਐਸਪੀ ਦੀਪਕ ਪਾਰੀਕ ਦੀਆਂ ਹਦਾਇਤਾਂ ਤੇ ਜ਼ਿਲ੍ਹੇ ਵਿੱਚ ਬਿਨਾਂ ਰਜਿਸਟ੍ਰੇਸ਼ਨ ਤੋਂ ਕੰਮ ਕਰਨ ਵਾਲੇ ਇੰਮੀਗ੍ਰੇਸ਼ਨ ਸੈਂਟਰਾਂ ਦੀ ਜਾਂਚ ਦੌਰਾਨ ਅੱਜ CP 67 ਵਿੱਚ ਕੰਮ ਕਰ ਰਹੇ ਇੰਮੀਗ੍ਰੇਸ਼ਨ ਸੈਂਟਰਾਂ ਦੀ ਪੜਤਾਲ ਬਾਅਦ ਦੋ ਸੈਂਟਰਾਂ ਤੇ ਪਰਚਾ ਦਰਜ ਕੀਤਾ ਗਿਆ। ਜਾਣਕਾਰੀ ਦਿੰਦੇ DSP city 2 Mohali Harsimran Singh ਬੱਲ।
ਬੇਸਿਕਲੀ ਅੱਜ ਜਿਹੜੀ ਅਸੀਂ ਜਿਹੜੀ ਪੀਸੀ ਕਰ ਰਹੇ ਹਾਂ, ਇਹਦੇ 'ਚ ਜਿੱਦਾਂ ਸਾਡੇ ਐਸਐਸਪੀ ਸਾਹਿਬ ਦੀਪਕ ਪਾਰੀਕ ਸਰ ਦੀਆਂ ਬੜੀਆਂ ਕਲੀਅਰ ਕੱਟ ਇੰਸਟਰਕਸ਼ਨਾਂ ਹੈ। ਇਹਦੇ ਵਿੱਚ ਅਸੀਂ ਕੀ ਕਰਦੇ ਹਾਂ ਵੀ ਹਰ 15 ਦਿਨ, ਮਹੀਨੇ ਬਾਅਦ ਅਸੀਂ ਜਿੱਥੇ ਜਿੱਥੇ ਵੀ ਸਾਨੂੰ ਕੋਈ ਇਨਫੋਰਮੇਸ਼ਨ ਆਉਂਦੀ ਹੈ, ਉਸ ਰਿਗਾਰਡ ਦੇ ਵਿੱਚ ਅਸੀਂ ਉੱਥੇ ਚੈਕਿੰਗ ਕਰਕੇ ਜਿੰਨੇ ਵੀ ਕੋਈ ਇਲੀਗਲ, ਵੈਸੇ ਤੇ ਸਾਰੇ ਹੀ ਚੈੱਕ ਕਰਦੇ ਹਾਂ, ਜਿਹਦੇ 'ਚ ਕੋਈ ਇਲੀਗਲ ਦਫ਼ਤਰ ਹੁੰਦੇ ਆ ਉਹਨਾਂ ਤੇ ਕਾਰਵਾਈ ਕਰਦੇ ਹਾਂ। ਜਿਹੜੇ ਕੋਈ ਮਤਲਬ ਵੈਸੇ ਵੀ ਅਸੀਂ ਜਿਹੜੇ ਲੀਗਲ ਇਮੀਗ੍ਰੇਸ਼ਨ ਵਾਲੇ ਉਹਨਾਂ ਦੇ ਵੀ ਆਫਿਸਿਸ ਵਗੈਰਾ ਚੈੱਕ ਕਰਦੇ ਹਾਂ। ਅੱਜ ਜਿੱਦਾਂ ਸਾਡੇ ਕੋਲ CP 67 ਦੇ ਵੀ ਇਨਫੋਰਮੇਸ਼ਨ ਸੀ, ਉਹਦੇ 'ਚ ਅਸੀਂ 11 ਆਫਿਸਿਸ ਚੈੱਕ ਕੀਤੇ ਹੈ, ਜਿਹਦੇ ਵਿੱਚੋਂ ਪੰਜ ਆਥੋਰਾਈਜ਼ ਸੀਗੇ ਤੇ ਇੱਕ ਇਲੀਗਲ ਮਿਲਿਆ ਜਿਹੜਾ ਹੈਗਾ ਐਸਟੀਜੀ, ਜਿਹਦੇ ਵਿੱਚ ਅਸੀਂ FIR number 59 under section 24 Immigration Act PS Phase 11, SHO 11 Phase ਵੱਲੋਂ ਦਰਜ ਕੀਤਾ ਗਿਆ ਹੈ, ਜਿਹਦੇ ਵਿੱਚ ਪਿਊਸ਼ ਡੋਗਰਾ, ਸੁਰਿੰਦਰ ਕੁਮਾਰ, ਜਾਨੀਪੁਰ ਜੰਮੂ ਦਾ ਰਹਿਣ ਵਾਲਾ ਬੰਦਾ ਹੈ, ਉਹਦੇ ਤੇ ਅਸੀਂ FIR lodge ਕੀਤੀ ਹੈ।
ਸਰ, ਇਹਦੇ ਵਿੱਚ ਕੋਈ ਗ੍ਰਿਫਤਾਰੀ ਹੋਈ ਹੈ?
ਹਾਂਜੀ, ਪਿਊਸ਼ ਡੋਗਰੇ ਦੀ ਅਰੈਸਟ ਹੋਈ ਹੈ।
ਤੇ ਸਰ, ਕੀ ਡਾਕੂਮੈਂਟ ਵਗੈਰਾ ਮਿਲੇ ਇਹਨਾਂ ਕੋਲ?
ਇਹਨਾਂ ਕੋਲ ਜਿਹੜੇ ਪਾਸਪੋਰਟ ਵਗੈਰਾ, ਜਿਹੜੇ ਜਦੋਂ ਜਿਹੜੇ ਵੀ ਆਫਿਸ, ਕਿਉਂਕਿ ਪਾਸਪੋਰਟ ਇੱਕ ਇਹੋ ਜਿਹਾ ਡਾਕੂਮੈਂਟ ਹੈ ਜਿਹੜਾ ਕੋਈ ਵੀ ਆਪਾਂ ਕਿਸੇ ਦਾ ਰੱਖ ਨਹੀਂ ਸਕਦੇ, ਇਹਨਾਂ ਕੋਲ ਰਿਕਵਰ ਕੀਤੇ ਆ।
ਕੋਈ ਲਾਇਸੈਂਸ ਵਗੈਰਾ ਚੈੱਕ ਕੀਤੇ ਵੀ ਇਹ ਇਮੀਗ੍ਰੇਸ਼ਨ ਦਾ ਲਾਇਸੈਂਸ ਸੀਗਾ ਜਾਂ ਕੇਵਲ ਆਈਲੈਟਸ ਵਗੈਰਾ ਕਰਾਉਣ ਦਾ ਲਾਇਸੈਂਸ ਸੀਗਾ?
ਇਹਨੇ ਇਹ ਜਿਹੜੀ, ਹਾਂਜੀ, ਇਹ ਸਾਰਾ ਟੋਟਲ ਵੀ ਇਹਦੇ ਕੋਲ ਕੰਸਲਟੈਂਸੀ ਹੈ, ਇਮੀਗ੍ਰੇਸ਼ਨ ਕਰਨ ਦੇ ਇਹਦੇ ਕੋਲ ਪਾਵਰ ਹੈ ਜਾਂ ਟਿਕਟਿੰਗ ਦੀ ਪਾਵਰ ਹੈ। ਤਿੰਨ ਤਰ੍ਹਾਂ ਦੇ ਲਾਇਸੈਂਸ ਹੁੰਦੇ ਆ, ਜਿਹਦੇ ਕਰਕੇ ਅਸੀਂ ਟੋਟਲ ਹੀ ਚੈਕਿੰਗ ਕੀਤੀ ਹੈ। ਪਰ ਇਹ ਰੂਟੀਨ ਵਾਈਜ਼ ਹੈ, ਜਿਵੇਂ ਮਹੀਨੇ 'ਚ 15-20 ਦਿਨਾਂ 'ਚ ਜਦੋਂ ਵੀ ਸਾਨੂੰ ਮੌਕਾ ਮਿਲਦਾ ਹੈ, ਉਹਦੇ ਵਿੱਚ ਕਰਦੇ ਹਾਂ।
ਬੱਲ ਸਾਹਿਬ, ਇਹ ਕਿਹੜੇ ਕੰਟਰੀ ਦਾ ਵੀਜ਼ਾ ਲਾਉਣ ਦਾ ਚਾਂਸ ਰਹਿੰਦੇ ਸਨ ਕੋਈ?
ਇਹ ਮਤਲਬ ਵੈਸੇ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸ ਰਿਹਾ ਵੀ ਪੰਜਾਬੀਆਂ ਨੂੰ ਤੇ ਭਾਵੇਂ ਤੁਸੀਂ ਕਿਤੇ ਲਈ ਵੀ ਭੇਜਦੇ ਹੋ ਤੇ ਉਹਦੇ ਲਈ ਵੀ ਜਾਣ ਲਈ ਤਿਆਰ ਰਹਿੰਦੇ ਆ। ਇਹਦੇ 'ਚ ਜ਼ਿਆਦਾਤਰ ਲੋਕ ਕੈਨੇਡਾ, ਅਮਰੀਕਾ ਤੇ ਇਹਦੇ ਇੰਗਲੈਂਡ ਤੇ ਵੈਸਟਰਨ ਕੰਟਰੀਜ਼ ਦੀ ਹੈ।
ਅੱਜ ਇੱਕ ਪ੍ਰੈਸ ਕਾਨਫਰੰਸ ਵੀ ਹੋਈ ਹੈ, ਉਸ 'ਚ ਵੀ ਕਈ ਲੋਕਾਂ ਨੇ ਇਲਜ਼ਾਮ ਲਾਇਆ ਵੀ ਸਾਡੇ ਨਾਲ ਕਈ ਲੱਖਾਂ ਦੀ ਠੱਗੀ ਹੋਈ ਹੈ।
ਉਹ ਵੀ CP 67 ਮਾਲ 'ਚ।
ਹਾਂ, ਇਹਦੇ ਵਿੱਚ ਜਿਹੜਾ ਡੋਰ ਨਾਇਕ ਕੰਪਲੇਨੈਂਟ ਹੈ, ਇਹ ਸਾਡੇ AHTU wing ਵੱਲੋਂ ਉਹਨਾਂ ਨੇ ਦਰਖਾਸਤ ਦਿੱਤੀ ਹੈ, ਜਿਹਦੇ 'ਚ ਅਸੀਂ ਕੰਪਲੇਂਟ ਅੱਜ ਦੀ ਤਰੀਕ 'ਚ ਤੇ ਡੋਰ ਨਾਇਕ ਦੇ ਅਸੀਂ ਬਿਆਨਾਂ ਤੇ ਮੁਕੱਦਮਾ ਦਰਜ ਕੀਤਾ ਹੈ, ਜਿਹਦੇ ਵਿੱਚ ਉਹਨੇ ਮਾਈਗ੍ਰੇਟ ਐਕਸਪਰਟ ਸੋਲੂਸ਼ਨਸ ਤੇ ਮੁਕੱਦਮਾ ਦਰਜ ਕਰਾਇਆ ਹੈ। ਪਰ ਮੈਂ ਇਹਦੇ ਵਿੱਚ ਤੁਹਾਨੂੰ ਬੜਾ ਕਲੀਅਰ ਕੱਟ ਦੱਸ ਰਿਹਾ ਵੀ ਕਿਉਂਕਿ ਕਰਨਾਟਕਾ ਤੋਂ ਬੰਦਾ ਆ ਕੇ ਉਹਦੇ ਵਿੱਚ ਅਸੀਂ ਇਸ ਬੰਦੇ ਦਾ ਵੀ ਰੋਲ ਬਹੁਤ ਕਲੈਰਿਟੀ ਨਾਲ ਵੇਖਾਂਗੇ, ਕਿਉਂਕਿ 25 ਬੰਦਿਆਂ ਨੂੰ ਮਤਲਬ ਕਮਿਸ਼ਨ ਤੇ ਉਹ ਲੈ ਕੇ ਆਏ ਹੈ।
ਜੀ।
ਤੇ ਇਸ ਕਰਕੇ ਅਸੀਂ FIR ਤੇ ਦਰਜ ਕਰ ਦਿੱਤੀ ਹੈ ਉਹਦੀ। ਤੇ ਉਹਦੇ 'ਚ ਜਿਹੜਾ 55 ਕੁ ਲੱਖ ਦਾ ਜਿਹੜਾ ਫਰਾਡ ਹੈ, ਉਹਦੇ ਬਾਰੇ ਵੀ ਅਸੀਂ ਤੁਹਾਨੂੰ ਜਦੋਂ ਵੀ ਉਹਦੇ ਵਿੱਚ ਜਿਹੜੇ ਬੰਦੇ ਫੜਦੇ ਆ, ਉਹਨਾਂ ਦੇ ਅੱਗੇ ਤੁਹਾਨੂੰ ਵੱਖਰੇ ਤੌਰ ਪੀਸੀ ਕਰਕੇ ਦੱਸਿਆ ਜਾਵੇ।
ਬਲ ਸਾਹਿਬ, ਇੱਕ ਕਰਨਾਟਕ ਤੋਂ ਆਇਆ ਬੰਦਾ, ਉਹ ਕਹਿੰਦਾ ਮੈਂ 25 ਦੇ ਕਰੀਬ ਆਪਣਾ ਅਪਲਾਈ ਕੀਤਾ, ਕਿਉਂਕਿ ਉਹਦੀ ਵੀ ਭੂਮਿਕਾ ਦੀ ਜਾਂਚ ਹੋਊਗੀ, ਕਿਉਂਕਿ ਇੱਕ ਬੰਦਾ ਅੱਗੇ ਦੀ ਲੈ ਕੇ ਇੰਨੇ ਪਾਸਪੋਰਟ ਵਗੈਰਾ ਜਾਂ ਕੇਸ ਕਿਵੇਂ ਦੇ ਸਕਦਾ?
ਬਿਲਕੁਲ, ਇਹ ਜੇ ਬੇਸਿਕਲੀ ਕੀ ਹੈ ਵੀ ਅਸੀਂ ਉਹਦਾ ਰੋਲ ਜਿਹੜਾ ਡੋਰੇ ਨਾਇਕ ਹੈ, ਜਿਹੜਾ ਕਰਨਾਟਕਾ ਤੋਂ ਜਿਹਦੀ ਤੁਸੀਂ ਗੱਲ ਕਰ ਰਹੇ ਹੋ, ਉਹਦਾ ਕੀ ਕਹਿੰਦੇ, ਉਹਦਾ ਰੋਲ ਵੀ ਅਸੀਂ ਵਾਚ ਕਰਾਂਗੇ ਤੇ ਜੇਕਰ ਉਹਦੇ ਵੀ ਕੋਈ ਉਹਦਾ ਮੈਲਾਫਾਈਡ ਆਈ ਤੇ ਉਹ ਜੋ ਬਣਦੀ ਕਾਰਵਾਈ ਹੋਊਗੀ, ਉਹ ਵੀ ਕੀਤੀ ਜਾਊਗੀ। ਫਿਲਹਾਲ ਅਸੀਂ ਉਹਦੇ ਬਿਆਨ ਤੇ ਮੁਕੱਦਮਾ ਦਰਜ ਕਰਕੇ SDG ਜਿਹੜੀ ਹੈਗੀ ਹੈ ਇਮੀਗ੍ਰੇਸ਼ਨ, ਜਿਹੜੀ ਹੈਗੀ ਹੈ ਮਾਈਗ੍ਰੇਟ ਐਕਸਪਰਟ ਸੋਲੂਸ਼ਨਸ ਤੇ ਇੱਕ ਮੁਕੱਦਮਾ ਦਰਜ ਕੀਤਾ, ਇੱਕ SDG ਤੇ ਦਰਜ ਕੀਤਾ, ਜਿਨ੍ਹਾਂ ਕੋ SDG ਵਾਲੇ ਜਿਹੜੇ ਸੀਗੇ 623 CP ਮਾਲ 'ਚ ਸੀ, ਜਿਨ੍ਹਾਂ ਦੇ ਕੋਈ ਡਾਕੂਮੈਂਟਸ ਨਹੀਂ ਮਿਲੇ ਸੀਗੇ, ਉਹਦੀ ਪਿਊਸ਼ ਡੋਗਰੇ ਦੀ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਾ ਵੀ ਉਹਦੀ ਅਰੈਸਟ ਪਾਈ ਹੈ।
ਸਰ, ਲਗਾਤਾਰ ਦੇਖਣ ਚ ਆ ਰਿਹਾ ਕਿ ਜਿੰਨੇ ਵੀ ਇਮੀਗ੍ਰੇਸ਼ਨ ਫਰਾਡ ਨੇ ਮੋਹਾਲੀ ਸ਼ਹਿਰ ਦੇ ਵਿੱਚੋਂ ਤਾਂ ਨਿਕਲ ਚੁੱਕੇ ਹਨ, ਲੇਕਿਨ ਜਿਹੜੇ ਮਾਲਸ ਬਣੇ ਨੇ ਉਹਨਾਂ ਵਿੱਚ ਜਾ ਕੇ ਉਹਨਾਂ ਨੇ ਆਪਣੇ ਦਫ਼ਤਰ ਖੋਲ੍ਹ ਲਏ ਨੇ, ਕਿਉਂਕਿ ਉੱਥੇ ਇੱਕ ਸਿਕਿਉਰਿਟੀ ਦਾ ਪੁਖਤਾ ਪ੍ਰਬੰਧ ਉਹਨਾਂ ਨੂੰ ਜਿਹੜਾ ਕਿ ਮਿਲਦਾ ਪਿਆ। ਆਮ ਲੋਕ ਜਨਤਾ ਦੀ ਉੱਥੇ ਪਹੁੰਚ ਨਹੀਂ ਹੁੰਦੀ, ਜਿਹੜੇ ਕਲਾਇੰਟ ਹੁੰਦੇ ਸਿਰਫ ਉਹੀ ਜਾਂਦੇ ਨੇ।
ਇਹਦੇ ਵਿੱਚ ਮੈਂ ਤੁਹਾਨੂੰ ਹੁਣੇ ਦੱਸ ਕੇ ਹਟਿਆ ਵੀ ਅੱਜ ਅਸੀਂ ਬੈਸਟੈਕ ਵੀ ਰੇਡ ਕਰਦੇ ਰਹਿੰਦੇ ਹਾਂ ਤੇ ਜਿੱਦਾਂ ਅੱਜ ਅਸੀਂ 11 CP ਮਾਲ ਦੇ ਹੀ ਚੈੱਕ ਕੀਤੇ ਹੈ ਆਫਿਸ, ਜਿਹਦੇ ਵਿੱਚ ਪੰਜ ਆਥੋਰਾਈਜ਼ ਸੀਗੇ, ਜੇ ਇੱਕ ਇਲੀਗਲ ਜਿਹਦੇ ਤੇ ਪਰਚਾ ਦੇ ਦਿੱਤਾ, ਬਾਕੀ ਕਲੋਜ਼ ਸੀਗੇ, ਉਹਨਾਂ ਤੇ ਵੀ ਅਸੀਂ ਬਣਦੀ ਜਿਹੜੀ ਵੀ ਕਾਰਵਾਈ, ਜੇਕਰ ਉਹਨਾਂ ਕੋਲ ਲਾਇਸੈਂਸ ਹੋਇਆ ਤੇ ਉਹਨਾਂ ਦੇ ਨਹੀਂ ਕਾਰਵਾਈ ਹੋਊਗੀ, ਜੇਕਰ ਉਹਨਾਂ ਕੋਲ ਨਹੀਂ ਹੋਇਆ ਤੇ ਉਹਨਾਂ ਤੇ ਵੀ ਮੁਕੱਦਮੇ ਦਰਜ ਕੀਤੇ ਜਾਣਗੇ।
ਤੇ ਪਿਊਸ਼ ਡੋਗਰਾ।